ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਤੇ ਜਿਹੜੀਆਂ ਭੈਣਾਂ ਮੇਰੇ ਨਾਲ ਨਵੀਆਂ ਜੁੜੀਆਂ ਹੋਗੀਆਂ, ਤਾਂ ਤੁਸੀਂ ਜਦੋਂ ਆਪਣਾ ਆਰਡਰ ਦੇਣਾ ਜੀ, ਸਭ ਤੋਂ ਪਹਿਲਾਂ ਤੁਸੀਂ ਸਕਰੀਨਸ਼ਾਟ ਮੈਨੂੰ WhatsApp ਤੇ ਸੈਂਡ ਕਰਨਾ ਹੈਗਾ ਤੇ ਫਿਰ ਤੁਸੀਂ ਮੇਰੇ ਤੋਂ ਕਨਫਰਮ ਕਰਨਾ ਵੀ ਤੁਹਾਡੇ ਕੋਲੇ ਇਹ ਵਾਲਾ ਸੂਟ ਅਵੇਲੇਬਲ ਹੈਗਾ ਗਾ, ਤੇ ਫਿਰ ਤੁਸੀਂ ਪੇਮੈਂਟ ਕਰਿਆ ਕਰੋ। ਇਦਾਂ ਤੁਸੀਂ ਡਾਇਰੈਕਟ ਪੇਮੈਂਟ ਨਾ ਕਰਿਆ ਕਰੋ ਵੀ ਅਸੀਂ ਆਹ ਸੂਟ ਦੀ ਪੇਮੈਂਟ ਕਰਤੀ, ਕਿਉਂਕਿ ਕਈ ਵਾਰ ਉਹ ਸੂਟ ਆਪਣੇ ਕੋਲੇ ਨਹੀਂ ਅਵੇਲੇਬਲ ਹੁੰਦਾ ਹੈਗਾ ਤੇ ਨਾ ਹੀ ਉਹ ਦੁਬਾਰਾ ਸਟਾਕ ਦੇ ਵਿੱਚ ਆਉਂਦਾ ਹੈਗਾ। ਕੋਈ ਸੂਟ ਹੁੰਦਾ ਵੀ ਦੁਬਾਰਾ ਆ ਵੀ ਜਾਂਦਾ ਹੁੰਦਾ, ਕੋਈ ਹੁੰਦਾ ਨਹੀਂ ਵੀ ਆਉਂਦਾ ਹੈਗਾ, ਹਨਾ। ਪਲੀਜ਼ ਹੈ ਨਾ, ਮੇਰੀ ਰਿਕੁਐਸਟ ਹੈ ਸਾਰਿਆਂ ਨੂੰ ਵੀ ਤੁਸੀਂ ਜਲਦੀ ਨਾ ਕਰਿਆ ਕਰੋ, ਇੱਕ ਵਾਰ ਜ਼ਰੂਰ ਕਨਫਰਮ ਕਰਕੇ ਵੀ ਪੇਮੈਂਟ ਕਰਿਆ ਕਰੋ, ਇਦਾਂ ਨਾ ਕਰਿਆ ਕਰੋ। ਜੇ ਤੁਸੀਂ ਮੇਰੇ ਕੋਲੇ ਵਿਜ਼ਿਟ ਕਰਨਾ ਚਾਹੁੰਦੇ ਹੋ, ਵਿਜ਼ਿਟ ਕਰ ਸਕਦੇ ਹੋਗੇ। ਜੇ ਤੁਸੀਂ ਇਦਾਂ ਹੀ ਆਨਲਾਈਨ ਸੂਟ ਮੰਗਵਾਉਣਾ ਹੈਗਾ ਤਾਂ ਤੁਸੀਂ ਆਨਲਾਈਨ ਵੀ ਮੰਗਵਾ ਸਕਦੇ ਹੋਗੇ। ਪਾਰਸਲ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈਗੀ ਤੇ ਤੁਹਾਡੀ ਪੇਮੈਂਟ ਹੈ ਜਿਹੜੀ ਸਾਡੇ ਕੋਲੇ ਸੇਫ ਹੈਗੀ ਸਾਰੀ ਬਿਲਕੁਲ। ਜੇ ਮੇਰੇ ਕੋਲੇ ਮਤਲਬ ਸੂਟ ਅਵੇਲੇਬਲ ਹੋਊਗਾ ਤਾਂ ਠੀਕ ਹੈ, ਨਹੀਂ ਹੋਊਗਾ ਤਾਂ ਤੁਸੀਂ ਆਪਣੀ ਪੇਮੈਂਟ ਵਾਪਸ ਲੈ ਸਕਦੇ ਹੋਗੇ। ਤੇ ਕਈ ਭੈਣਾਂ ਮੇਰੇ ਨਾਲ ਕਾਫੀ ਟਾਈਮ ਤੋਂ ਜੁੜੀਆਂ ਹੋਈਆਂ ਨੇਗੀਆਂ, ਨਹੀਂ ਸੂਟ ਅਵੇਲੇਬਲ ਹੁੰਦਾ ਹੈਗਾ ਤਾਂ ਆਪਾਂ ਪੇਮੈਂਟ ਵਾਪਸ ਕਰ ਦਿੰਦੇ ਹੁੰਦੇ ਆ, ਐਸੀ ਕੋਈ ਗੱਲ ਨਹੀਂ ਹੁੰਦੀ ਹੈਗੀ। ਕਈ ਭੈਣਾਂ ਨਹੀਂ ਵੀ ਕਰਵਾਉਂਦੀਆਂ ਪੇਮੈਂਟ ਵਾਪਸ, ਆਪਣੇ ਮਤਲਬ ਪੇਮੈਂਟ ਰੱਖੀ ਰੱਖਦੀਆਂ ਨੇ, ਜਦੋਂ ਕੋਈ ਵੀ ਉਹਨਾਂ ਨੂੰ ਸੂਟ ਪਸੰਦ ਆਉਂਦਾ ਹੈਗਾ ਤਾਂ ਫਿਰ ਉਹ ਲੈ ਲੈਂਦੀਆਂ ਨੇਗੀਆਂ। ਤੇ ਚਲੋ ਜੀ, ਆਪਾਂ ਵੀਡੀਓ ਸਟਾਰਟ ਕਰ ਦਿਆਂਗੇ। ਕਾਫੀ ਜ਼ਿਆਦਾ ਸੋਹਣੇ ਸੂਟ ਨੇ ਅੱਜ ਵਾਲੇ, ਜਿਵੇਂ ਕਿ ਮੈਂ ਸੂਟ ਵੀਅਰ ਕੀਤਾ ਹੋਇਆ ਹੈਗਾ ਤੇ ਬਹੁਤ ਜ਼ਿਆਦਾ ਸੋਹਣਾ ਮਤਲਬ ਚੈੱਕ ਦੇ ਵਿੱਚ ਸਟੱਫ ਹੈਗਾ ਤੇ ਪ੍ਰਿੰਟ ਹੈਗਾ ਤੇ ਕਾਫੀ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ ਹੈਗਾ। ਇਸ ਤਰ੍ਹਾਂ ਮੈਂ ਇਹਦੇ ਨੈਕ ਦਾ ਡਿਜ਼ਾਈਨ ਰੱਖਿਆ ਹੈਗਾ ਤੇ ਬਾਜੂ ਦਾ ਡਿਜ਼ਾਈਨ ਇੱਦਾਂ ਰੱਖਿਆ ਹੈਗਾ ਆਪਾਂ ਨੇ। ਤੇ ਜਿਹੜੀ ਬਾਟਮ ਹੈਗੀ ਉਹ ਪਲੇਨ ਹੈਗੀ ਬਿਲਕੁਲ, ਕੋਈ ਵਰਕ ਨਹੀਂ, ਕੋਈ ਕੁਛ ਨਹੀਂ ਹੈਗਾ। ਤੇ ਦੁਪੱਟਾ ਮੈਂ ਟੈਬੀ ਦੇ ਵਿੱਚ ਲਾਈਨ ਵਾਲਾ ਲਗਵਾਇਆ ਹੈਗਾ ਤੇ ਸਟੱਫ ਬਹੁਤ ਜ਼ਿਆਦਾ ਗੁੱਡ ਹੈ, ਜਿੱਦਾਂ ਕਿ ਲਾਈਨਿੰਗ ਲੱਗੀ ਹੋਈ ਹੈਗੀ ਹੈ ਨਾ, ਬਹੁਤ ਜ਼ਿਆਦਾ ਲਾਈਟ weight ਹੈਗਾ। ਤੇ ਤੁਸੀਂ ਆਲ ਓਵਰ ਲੈਣਾ ਚਾਹੁੰਦੇ ਹੋ, ਆਲ ਓਵਰ ਵੀ ਲੈ ਸਕਦੇ ਹੋ, ਮੈਚਿੰਗ ਲੈਣਾ ਚਾਹੁੰਦੇ ਹੋ, ਮੈਚਿੰਗ ਵੀ ਲੈ ਸਕਦੇ ਹੋ। ਮੈਚਿੰਗ ਇਦਾਂ ਦਾ ਵੀ ਇਹ ਠੀਕ ਰੇਟ ਦੇ ਵਿੱਚ ਪੈ ਜਾਊਗਾ ਤੇ ਆਲ ਓਵਰ ਹੈ ਥੋੜਾ ਜਿਹਾ ਮਤਲਬ ਕੋਸਟਲੀ ਪੈ ਜਾਂਦਾ ਹੁੰਦਾ ਹੈਗਾ, ਤਾਂ ਕਰਕੇ। ਤੇ ਜਿੱਦਾਂ ਵੀ ਤੁਹਾਨੂੰ ਸਹੀ ਲੱਗਦਾ, ਤੁਸੀਂ ਉਦਾਂ ਹੀ ਸੂਟ ਤੁਸੀਂ ਰੈਡੀ ਕਰਵਾ ਸਕਦੇ ਹੋ। ਸਟਿਚ ਕਰਵਾਉਣਾ, ਸਟਿਚ ਕਰਵਾ ਲਓ, ਨਹੀਂ ਸਟਿਚਿੰਗ ਕਰਵਾਉਣੀ, ਜਿੱਥੋਂ ਤੁਹਾਡੇ ਸਟਿਚਿੰਗ ਸਹੀ ਆਉਂਦੀ ਹੈ ਤੁਸੀਂ ਉੱਥੋਂ ਕਰਵਾ ਸਕਦੇ ਹੋ। ਜਿੱਦਾਂ ਮੇਰੇ ਡਿਜ਼ਾਈਨ ਪਾਇਆ ਹੋਇਆ ਹੈਗਾ, ਮੈਂ ਬਣਵਾਇਆ, ਤੁਸੀਂ ਇਹਦਾ ਸਕਰੀਨਸ਼ਾਟ ਲੈ ਕੇ ਤੁਸੀਂ ਆਪਣੇ ਟੇਲਰ ਤੋਂ ਵੀ ਸੂਟ ਸਟਿਚ ਕਰਵਾ ਸਕਦੇ ਹੋਗੇ ਸੇਮ ਇਦਾਂ ਦਾ ਹੀ। ਤੇ ਇਹਦੇ ਵਿੱਚ ਬਹੁਤ ਸਾਰੇ ਕਲਰ ਅਵੇਲੇਬਲ ਹੈਗੇ ਨੇਗੇ। ਜੇ ਤੁਸੀਂ ਮੈਨੂੰ ਇੰਸਟਾਗ੍ਰਾਮ ਤੋਂ ਦੇਖਦੇ ਹੋ, ਮੇਰੀ ਇੰਸਟਾਗ੍ਰਾਮ ਦੀ ਆਈਡੀ ਹੈਗੀ ਹੈ Goodlookreepsboutique ਦੇ ਨਾਮ ਤੇ। ਉਹਤੇ ਜਾ ਕੇ ਆਪਾਂ ਜਿੱਦਾਂ ਕਿ ਮੈਂ ਇਹ ਸੂਟ ਵੀਅਰ ਕੀਤਾ ਹੋਇਆ, ਰੀਲ ਵਗੈਰਾ ਪਾਈ ਹੋਈ ਹੈਗੀ, ਤੇ ਉੱਥੇ ਜਾ ਕੇ ਵੀ ਤੁਸੀਂ ਆਪਣਾ ਆਰਡਰ ਹੈ ਜਿਹੜਾ ਇੰਸਟਾਗ੍ਰਾਮ ਤੇ ਵੀ ਦੇ ਸਕਦੇ ਹੋਗੇ। ਪਰ ਜ਼ਿਆਦਾਤਰ ਜਿਹੜੇ ਆਰਡਰ ਨੇਗੇ WhatsApp ਤੇ ਹੀ ਆਉਂਦੇ ਨੇਗੇ। ਜਿੱਦਾਂ ਤੁਹਾਨੂੰ ਸਹੀ ਲੱਗਦਾ, ਤੁਸੀਂ ਆਪਣਾ ਆਰਡਰ ਉੱਦਾਂ ਦੇ ਸਕਦੇ ਹੋਗੇ। ਜੇ ਤੁਸੀਂ ਇਹਦੇ ਨਾਲ ਦਾ ਸੂਟ ਲੈਣਾ ਚਾਹੁੰਦੇ ਹੋਗੇ ਸੇਮ ਜਿੱਦਾਂ ਮੈਂ ਪਾਇਆ ਹੋਏਗਾ, ਤਾਂ ਤੁਸੀਂ ਲੈ ਸਕਦੇ ਹੋਗੇ। ਤੇ ਨਾਲ ਰਹੇਗੀ ਪਲੇਨ ਬਾਟਮ ਹੈਗੀ, ਬਾਟਮ ਤੇ ਆਪਾਂ ਕੋਈ ਵਰਕ ਵਗੈਰਾ ਨਹੀਂ ਕਰਵਾਇਆ ਹੈਗਾ। ਤੇ ਬਾਕੀ ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋਗੇ। ਸਟੱਫ ਬਹੁਤ ਗੁੱਡ ਹੈਗਾ ਤੇ ਕਾਟਨ ਸਿਲਕ ਦੇ ਵਿੱਚ ਮਤਲਬ ਇਹ ਸੂਟ ਨੇਗੇ। ਜੇ ਤੁਸੀਂ ਆਲ ਓਵਰ ਲਓਗੇ ਤਾਂ ਮਤਲਬ ਇਹ ਪੱਚੀ ਸੌ ਪ੍ਰਾਈਸ ਹੈਗਾ, ਜੇ ਤੁਸੀਂ ਮੈਚਿੰਗ ਲੈਂਦੇ ਹੋਗੇ ਦੋ ਹਜ਼ਾਰ।
ਤੇ ਇਹਦੇ ਨਾਲ ਦੇ ਦੇਖੋ ਹੈਗੇ ਨੇ ਮੇਰੇ ਕੋਲੇ ਸੂਟ ਅਵੇਲੇਬਲ, ਪਰ ਮੈਂ ਮੈਚਿੰਗ ਬਣਾਇਆ, ਮੈਂ ਆਲ ਓਵਰ ਨਹੀਂ ਬਣਾਇਆ ਹੈਗਾ। ਜੇ ਤੁਸੀਂ ਵੀ ਮੈਚਿੰਗ ਬਣਾਉਣਾ ਚਾਹੁੰਦੇ ਹੋ, ਮੈਚਿੰਗ ਬਣਾ ਸਕਦੇ ਹੋਗੇ। ਥੋੜਾ ਜਿਹਾ ਨਾ ਇਹਦੇ ਕੈਮਰੇ ਦੇ ਵਿੱਚ ਕਲਰ ਡਲ ਆ ਰਿਹਾ। ਦੇਖੋ ਮੇਰਾ ਇਹ ਮੈਂ ਤੁਹਾਨੂੰ ਦਿਖਾ ਰਹੀ ਹਾਂ, ਇਹ ਪ੍ਰੋਪਰ ਕਲਰ ਹੈਗਾ, ਇੰਨਾ ਲਾਈਟ ਕਲਰ ਨਹੀਂ ਹੈਗਾ, ਨਾ ਡਾਰਕ ਹੈ ਨਾ ਲਾਈਟ ਹੈਗਾ। ਤੇ ਦੇਖੋ ਇਹ ਵਾਲਾ ਸੂਟ ਹੈਗਾ ਆਪਣੇ ਕੋਲੇ ਸੇਮ। ਦੇਖੋ ਜੀ, ਪ੍ਰਿੰਟ ਕਾਫੀ ਜ਼ਿਆਦਾ ਸੋਹਣਾ ਹੈਗਾ, ਕਲਰ ਵੀ ਬਹੁਤ ਜ਼ਿਆਦਾ ਸੋਹਣਾ, ਨਵਾਂ ਜਿਹਾ ਰੰਗ ਹੈਗਾ। ਤੇ ਸਕਰੀਨਸ਼ਾਟ ਹੈ ਜਿਹੜਾ ਤੁਸੀਂ ਮੈਨੂੰ WhatsApp ਤੇ ਭੇਜ ਦਿਓ, ਆਪਣਾ ਸੂਟ ਹੈ ਜਿਹੜਾ ਲੈ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ। ਤੇ ਜ਼ਰੂਰ ਹੈ ਨਾ ਮੈਚਿੰਗ ਲੈ ਲਿਓ, ਜਿਹਦੀ ਆਲ ਓਵਰ ਲੈ ਲਿਓ, ਜਿਵੇਂ ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ। ਥੋੜਾ ਜਿਹਾ ਇਹਦੇ ਵਿੱਚ ਕਲਰ ਬਹੁਤ ਜ਼ਿਆਦਾ ਡਲ ਆ ਰਿਹਾ, ਇੰਨਾ ਕਲਰ ਡਲ ਨਹੀਂ ਹੈਗਾ। ਜਿਸ ਤਰ੍ਹਾਂ ਮੇਰੇ ਇਹ ਨਾ ਡਿਜ਼ਾਈਨ ਬਣਿਆ ਹੋਇਆ ਨੈਕ ਦੇ ਉੱਪਰ, ਐਵੇਂ ਦਾ ਕਲਰ ਹੈ ਸੂਟ ਦਾ ਸੇਮ। ਤੁਹਾਨੂੰ ਮੇਰਾ ਜਿਹੜਾ ਪਾਇਆ ਹੋਇਆ ਬਿਲਕੁਲ ਪ੍ਰੋਪਰ ਕਲਰ ਹੈ। ਪਹਿਲਾ ਕਲਰ ਇਹਦੇ ਵਿੱਚ ਇਹ ਵਾਲਾ ਸੀਗਾ ਤੇ ਦੂਜਾ ਕਲਰ ਹੈਗਾ ਹੈਗਾ ਪਰਪਲ। ਜੇ ਤੁਸੀਂ ਇਹ ਵਾਲਾ ਵੀ ਲੈਣਾ ਚਾਹੁੰਦੇ ਹੋ, ਇਹਨੂੰ ਐਵੇਂ ਵੀ ਬਣਾ ਸਕਦੇ ਹੋਗੇ, ਜਿੱਦਾਂ ਕਿ ਡਿਜ਼ਾਈਨ ਹੈ ਨੈਕ ਦੇ ਉੱਪਰ, ਇਹ ਤੇ ਵੀ ਬਣ ਜੂਗਾ ਸੇਮ ਇਦਾਂ। ਦੇਖੋ ਇਹ ਵਾਲਾ ਵੀ ਲੈ ਸਕਦੇ ਹੋਗੇ। ਮੈਚਿੰਗ ਦੋ ਹਜ਼ਾਰ ਤੇ ਆਲ ਓਵਰ ਹੈਗਾ ਗਾ ਪੱਚੀ ਸੌ ਪ੍ਰਾਈਸ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈ, ਜਿੱਦਾਂ ਲਾਈਨਿੰਗ ਲੱਗੀ ਹੋਈ ਹੈ ਨਾ, ਬਿਲਕੁਲ ਲਾਈਨਿੰਗ ਲੱਗੀ ਦਾ ਪਤਾ ਵੀ ਨਹੀਂ ਲੱਗਦਾ, ਇੰਨਾ ਕੁ ਜ਼ਿਆਦਾ ਸਟੱਫ ਲਾਈਟ weight ਹੈਗਾ। ਤੇ ਦੂਜਾ ਕਲਰ ਇਹਦੇ ਵਿੱਚ ਇਹ ਵਾਲਾ ਸੀਗਾ ਤੇ ਤੀਜਾ ਕਲਰ ਇਹ ਹੈਗਾ ਰੋਜ਼ ਰੈੱਡ। ਇਹ ਕਲਰ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ। ਸੇਮ ਪ੍ਰਾਈਸ ਸੇਮ ਹੈਗਾ, ਜਿਹੜੇ ਮੈਂ ਤੁਹਾਨੂੰ ਸੂਟ ਦਿਖਾ ਰਹੀ ਹੈਗੀ ਸੇਮ ਪ੍ਰਾਈਸ ਦੇ ਨੇਗੇ। ਲਓ ਜੀ, ਤੀਜਾ ਕਲਰ ਇਹ ਵਾਲਾ ਹੈਗਾ, ਤੁਸੀਂ ਇਹ ਵੀ ਲੈ ਸਕਦੇ ਹੋਗੇ। ਤੇ ਚੌਥਾ ਕਲਰ ਹੈਗਾ ਮਾਊਸ। ਦੇਖੋ ਚੌਥਾ ਕਲਰ ਹੈਗਾ ਗਾ ਮਾਊਸ। ਕਾਫੀ ਸੂਟ ਇਹ ਸੇਲ ਹੋਏ ਨੇਗੇ ਆਪਣੇ ਹਨਾ, ਤੇ ਮੈਂ ਤੁਹਾਨੂੰ ਦਿਖਾਤੇ ਜਿਹੜੇ ਭੈਣਾਂ ਮਤਲਬ ਇਹਦੇ ਨਾਲ ਦੇ ਹੈਗੇ ਨੇ ਮੇਰੇ ਕੋਲੇ ਸੂਟ। ਤੁਸੀਂ ਆਲ ਓਵਰ ਲੈਣਾ ਆਲ ਓਵਰ ਲੈ ਲਓ ਤੇ ਮੈਚਿੰਗ ਲੈਣਾ ਮੈਚਿੰਗ ਲੈ ਲਓ। ਪਰਪਲ ਕਲਰ ਦੇ ਕਾਫੀ ਸੂਟ ਨੇਗੇ, ਮਤਲਬ ਦੋ ਤੋਂ ਤਿੰਨ ਭੈਣਾਂ ਤੁਸੀਂ ਲੈ ਸਕਦੀ ਹੋਗੀਆਂ ਸੂਟ। ਤੇ ਇਹ ਵਾਲਾ ਜਿਹੜਾ ਸੂਟ ਹੈਗਾ, ਜੇ ਕਿਸੇ ਭੈਣ ਨੇ ਆਲ ਓਵਰ ਲੈ ਲਿਆ ਤਾਂ ਫਿਰ ਇੱਕ ਹੀ ਮਿਲੂਗਾ, ਜੇ ਦੋ ਲੈਣਗੇ ਹਨਾ ਮੈਚਿੰਗ ਬਣਵਾਉਣਗੇ ਤਾਂ ਦੋ ਸੂਟ ਅਵੇਲੇਬਲ ਹੋਣਗੇ। ਤਾਂ ਮੇਰੇ ਤੋਂ ਪੁੱਛ ਲਿਓ, ਜਿਵੇਂ ਵੀ ਤੁਸੀਂ ਲੈਣਾ ਚਾਹੁੰਦੇ ਹੋਗੇ ਲੈ ਸਕਦੇ ਹੋਗੇ। ਇਹ ਸੀਗਾ ਸੂਟ, ਇਹ ਮੇਰੇ ਨਾਲ ਦੇ ਸੂਟ ਸੀਗੇ ਜਿਹੜੇ ਮੈਂ ਤੁਹਾਨੂੰ ਦਿਖਾਏ ਨੇ। ਦੁਪੱਟਾ ਜੇ ਤੁਸੀਂ ਕਹੋਗੇ ਤਾਂ ਮੈਂ ਤੁਹਾਨੂੰ ਰੈਡੀ ਕਰਵਾ ਕੇ ਦੇ ਦੂੰਗੀ, ਜਿਵੇਂ ਮੈਂ ਕਰਵਾਇਆ। ਮੈਂ ਸਿੰਗਲ ਕਲਰ ਦਾ ਦੁਪੱਟਾ ਰੱਖਿਆ ਹੈਗਾ, ਇੱਕ ਕਲਰ ਦਾ ਹੀ, ਤੇ ਤੇ ਮੈਂ ਲੈਸ ਵਗੈਰਾ ਕੋਈ ਨਹੀਂ ਹਜੇ ਲਗਵਾਈ ਹੈਗੀ, ਫਿਨਿਸ਼ਿੰਗ ਕਰਵਾਈ ਨਹੀਂ ਹੈਗੀ, ਕਰਵਾਉਂਗੀ ਪਰ ਹਜੇ ਕਰਵਾਈ ਨਹੀਂ ਹੈਗੀ। ਤੇ ਅਗਲਾ ਸੂਟ ਹੈਗਾ ਗਾ ਚਨੌਨ ਦੇ ਵਿੱਚ ਹੈਗਾ। ਦੇਖੋ ਇਹ ਵਾਲਾ ਸੂਟ ਵੀ ਜਿਹੜਾ ਪ੍ਰਿੰਟ ਹੈਗਾ ਬਹੁਤ ਜ਼ਿਆਦਾ ਸੋਹਣਾ ਹੈਗਾ, ਨਾਲ ਰਹੇਗੀ ਪਲੇਨ ਬਾਟਮ ਰਹੇਗੀ। ਸੌਰੀ ਕੈਮਰੇ ਤੇ ਵੱਜਾ।
ਤੇ ਨਾਲ ਪਲੇਨ ਬਾਟਮ ਰਹੇਗੀ। ਇਸ ਤਰ੍ਹਾਂ ਇਹ ਸੂਟ ਬਣੂਗਾ। ਦੇਖੋ ਜੀ, ਜਦੋਂ ਸੂਟ ਸਿਲਾਈ ਹੋ ਗਿਆ, ਸਟਿਚ ਕਰਵਾ ਸਕਦੇ ਹੋ, ਬਿਨਾਂ ਸਿਲਾਈ ਤੋਂ ਮੰਗਵਾ ਸਕਦੇ ਹੋ। ਜਿੱਦਾਂ ਵੀ ਤੁਸੀਂ ਮੰਗਵਾਉਣਾ ਹੈਗਾ, ਉਸ ਤਰ੍ਹਾਂ ਸੂਟ ਮੰਗਵਾ ਸਕਦੇ ਹੋ, ਪਰ ਪਾਰਸਲ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈ ਕਿ ਤੁਹਾਡੇ ਘਰ ਤੱਕ ਪਾਰਸਲ ਆਊਗਾ। ਤੁਸੀਂ ਦੱਸ ਸਕਦੇ ਹੋ ਵੀ ਸ਼ਹਿਰ ਦੇ ਵਿੱਚ ਕੋਰੀਅਰ ਕਰਨਾ ਜਾਂ ਸਾਡੇ ਘਰ ਤੱਕ ਆਵੇ, ਉਸ ਤਰ੍ਹਾਂ ਅਸੀਂ ਆਪ ਤੁਹਾਡਾ ਪਾਰਸਲ ਹੈ ਜਿਹੜਾ ਕੋਰੀਅਰ ਕਰਾਂਗੇ। ਤੇ ਕਈ ਭੈਣਾਂ ਦੂਰ ਤੋਂ ਹੁੰਦੀਆਂ ਨੇਗੀਆਂ, ਦਸ ਤੋਂ ਬਾਰਾਂ ਦਿਨ ਵੀ ਲੱਗ ਜਾਂਦੇ ਨੇਗੇ ਪਾਰਸਲ ਨੂੰ, ਤਾਂ ਫਿਰ ਪਲੀਜ਼ ਵੇਟ ਕਰ ਲਿਆ ਕਰੋ, ਕਾਹਲੀ ਨਾ ਕਰਿਆ ਕਰੋ। ਜਿਵੇਂ ਕਿ ਰਾਜਸਥਾਨ ਦੇ ਵਿੱਚ ਹੈ ਨਾ ਆਪਣੇ ਸੂਟ ਕਾਫੀ ਜ਼ਿਆਦਾ ਜਾਂਦੇ ਨੇਗੇ, ਤੇ ਉੱਥੇ ਵੀ ਮਤਲਬ ਬਾਰਾਂ ਤੋਂ ਤੇਰਾਂ ਦਿਨ, ਪੰਦਰਾਂ ਦਿਨ ਵੀ ਲੱਗ ਜਾਂਦੇ ਹੁੰਦੇ ਨੇ ਕਈ ਵਾਰ, ਜਿੱਦਾਂ ਕਿ ਛੁੱਟੀਆਂ ਆ ਜਾਂਦੀਆਂ, ਜਿਵੇਂ ਹੁਣ ਛੁੱਟੀਆਂ ਸੀਗੀਆਂ, ਦੋ ਤਿੰਨ ਛੁੱਟੀਆਂ ਆ ਗਈਆਂ ਸੀ ਵਿੱਚ, ਫਿਰ ਉਹਦੇ ਕਰਕੇ ਥੋੜ੍ਹਾ ਟਾਈਮ ਲੱਗ ਜਾਂਦਾ ਹੁੰਦਾ। ਤੁਸੀਂ ਕਾਹਲੀ ਨਾ ਕਰਿਆ ਕਰੋ, ਬੇਫਿਕਰ ਰਿਹਾ ਕਰੋ, ਪਾਰਸਲ ਤੁਹਾਡੇ ਕੋਲੇ ਜ਼ਰੂਰ ਪਹੁੰਚੂਗਾ। ਤੇ ਇਹ ਵਾਲਾ ਸੂਟ ਤੁਸੀਂ ਲਓਗੇ, ਇਹ ਤੁਹਾਨੂੰ ਮੈਚਿੰਗ ਲੈਣਾ ਪਊਗਾ। ਸਾਢੇ ਅਠਾਰਾਂ ਸੌ ਪ੍ਰਾਈਸ ਹੈ, ਪਲੱਸ ਸ਼ਿਪਿੰਗ ਹੈਗੀ। ਜੇ ਮੈਂ ਦੁਪੱਟੇ ਦੀ ਗੱਲ ਕਰਾਂ ਵੀ ਦੁਪੱਟਾ ਤੁਸੀਂ ਕਿਹੜਾ ਲੈ ਸਕਦੇ ਹੋ, ਇਹਦੇ ਨਾਲ ਚਨੌਨ ਦਾ ਲੈ ਸਕਦੇ ਹੋਗੇ। ਜਿਵੇਂ ਕਿ ਮੈਂ ਟੈਬੀ ਦਾ ਲਿਆ ਮੇਰੇ ਵਾਲੇ ਸੂਟ ਨਾਲ, ਤੁਸੀਂ ਚਨੌਨ ਦਾ ਵੀ ਲੈ ਸਕਦੇ ਹੋ, ਜਾਰਜਟ ਦਾ ਵੀ ਲੈ ਸਕਦੇ ਹੋ, ਟਾਈ ਐਂਡ ਡਾਈ ਵੀ ਕਰਵਾ ਸਕਦੇ ਹੋਗੇ। ਜਿਵੇਂ ਵੀ ਤੁਸੀਂ ਚਾਹੋ ਤਾਂ ਉਸੇ ਤਰ੍ਹਾਂ ਤੁਸੀਂ ਆਪਣੇ ਦੁਪੱਟਾ ਰੈਡੀ ਕਰਵਾ ਸਕਦੇ ਹੋ। ਜਿਵੇਂ ਮੈਨੂੰ ਸਹੀ ਲੱਗਿਆ, ਦੇਖੋ ਮੈਂ ਉਸ ਤਰ੍ਹਾਂ ਮੈਂ ਆਪਣਾ ਬਣਵਾ ਲਿਆ, ਬਾਕੀ ਜਿਵੇਂ ਤੁਹਾਨੂੰ ਸਹੀ ਲੱਗਦਾ ਤੁਸੀਂ ਉਵੇਂ ਬਣਵਾ ਸਕਦੇ ਹੋ। ਠੀਕ ਹੈ ਜੀ, ਅੱਜ ਇਹ ਸੂਟ ਸੀਗੇ, ਤੁਹਾਨੂੰ ਪਸੰਦ ਆਏ ਹੋਣਗੇ। ਬਹੁਤ ਜ਼ਿਆਦਾ ਸੋਹਣੇ ਸੂਟ ਸੀਗੇ ਅੱਜ ਵਾਲੇ ਵੀ, ਤੇ ਕਲੈਕਸ਼ਨ ਆਪਣੀ ਸਾਰੀ ਬਹੁਤ ਸੋਹਣੀ ਹੁੰਦੀ ਹੈ। ਸੋਹਣੇ ਸੋਹਣੇ ਬਹੁਤ ਕਮੈਂਟ ਆਉਂਦੇ ਹੁੰਦੇ ਨੇ ਭੈਣਾਂ ਦੇ, ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਹੈ ਨਾ। ਇੱਕ ਤੁਹਾਡੇ ਕਮੈਂਟ ਨਾਲ ਬਹੁਤ ਹੌਸਲਾ ਵੱਧਦਾ ਹੈਗਾ। ਤੇ ਹਮੇਸ਼ਾ ਪੋਜ਼ੀਟਿਵ ਰਿਹਾ ਕਰੋ, ਨੈਗੇਟਿਵ ਨਾ ਸੋਚਿਆ ਕਰੋ ਕੋਈ ਵੀ ਗੱਲ ਆਪਣੀ ਜ਼ਿੰਦਗੀ ਦੇ ਵਿੱਚ। ਤੁਸੀਂ ਪੋਜ਼ੀਟਿਵ ਰਿਹਾ ਕਰੋ ਹਮੇਸ਼ਾ ਹਰ ਗੱਲ ਨੂੰ ਲੈ ਕੇ। ਤੇ ਅੱਜ ਵਾਲੇ ਸੂਟ ਸੀਗੇ ਇੰਨੇ, ਤੁਹਾਨੂੰ ਸੂਟ ਪਸੰਦ ਆਉਂਦੇ ਨੇ, ਸਕਰੀਨਸ਼ਾਟ ਲੈ ਕੇ WhatsApp ਤੇ ਆਪਾਂ ਨੂੰ ਮੈਸੇਜ ਕਰਨਾ, ਫਿਰ ਤੁਸੀਂ ਆਪਣਾ ਆਰਡਰ ਦੇਣਾ ਹੈਗਾ। ਜਿਹੜੀਆਂ ਭੈਣਾਂ ਪੁਰਾਣੀਆਂ ਨੇ ਉਹਨਾਂ ਨੂੰ ਤਾਂ ਹੁਣ ਆਰਡਰ ਦਾ ਪਤਾ ਹੀ ਹੈ ਨਾ ਵੀ ਤੁਸੀਂ ਆਪਣਾ ਆਰਡਰ ਕਿਵੇਂ ਦੇ ਸਕਦੇ ਹੋਗੇ। ਜਿਹੜੀਆਂ ਨਵੀਆਂ ਜੁੜੀਆਂ ਹੋਈਆਂ ਨੇਗੀਆਂ, ਉਹ ਭੈਣਾਂ, ਮੈਨੂੰ ਕਈ ਵਾਰ ਫੋਨ ਆਉਂਦਾ ਹੁੰਦਾ ਹੈਗਾ ਵੀ ਅਸੀਂ ਆਰਡਰ ਕਰਨਾ ਸੂਟ, ਅਸੀਂ ਕਿਵੇਂ ਕਰਨਾ, ਤਾਂ ਮੈਂ ਤੁਹਾਨੂੰ ਦੱਸਤਾ ਵੀ ਇਸ ਤਰ੍ਹਾਂ ਤੁਸੀਂ ਆਪਣਾ ਸੂਟ ਹੈ ਜਿਹੜਾ ਆਰਡਰ ਕਰ ਸਕਦੇ ਹੋਗੇ। ਤੇ ਕਮੈਂਟ ਜ਼ਰੂਰ ਕਰ ਦਿਓ ਸੂਟ ਕਿਵੇਂ ਦੇ ਲੱਗੇ ਅੱਜ ਵਾਲੇ, ਤੇ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਜ਼ਰੂਰ ਕਰ ਦਿਆ ਕਰੋ। ਕੋਈ ਗੱਲ ਨਹੀਂ, ਜਿਵੇਂ ਵੀ ਹੁਣ ਤੁਹਾਨੂੰ ਤੁਹਾਡੇ ਦਿਲ ਜਾਂ ਦਿਲ ਦੇ ਵਿੱਚ ਕੋਈ ਵੀ ਗੱਲ ਹੁੰਦੀ ਹੈ, ਤੁਸੀਂ ਮੈਨੂੰ ਦੱਸ ਸਕਦੇ ਹੋ। ਆਪਾਂ ਵੀ ਤੁਸੀਂ ਕਾਫੀ ਭੈਣਾਂ ਮੈਨੂੰ ਮੈਸੇਜ ਕਰਦੇ ਨੇ ਵੀ ਤੁਸੀਂ ਇਹ ਸਟਾਕ ਲੈ ਕੇ ਆਓ, ਲੈ ਕੇ ਆਵਾਂਗੇ, ਹੌਲੀ ਹੌਲੀ ਲੈ ਕੇ ਆਵਾਂਗੇ। ਹਜੇ ਥੋੜ੍ਹਾ ਜਿਹਾ ਬਿਜ਼ੀ ਚੱਲ ਰਿਹਾ ਗੇ, ਸਟਿਚਿੰਗ ਵਗੈਰਾ ਦਾ ਮਤਲਬ ਕੰਮ ਚੱਲ ਰਿਹਾ, ਭੈਣਾਂ ਦੇ ਆਰਡਰ ਸੀਗੇ। ਤੇ ਵਰਕ ਵਗੈਰਾ ਵਾਲੇ ਸੂਟ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋਗੇ, ਤੇ ਆਪਣਾ ਡਿਜ਼ਾਈਨ ਭੇਜ ਸਕਦੇ ਹੋਗੇ। ਜਿਹੜਾ ਦੇਖੋ ਹੈਂਡ ਵਰਕ ਦਾ ਸੂਟ ਹੈਗਾ, ਉਹ ਕੋਸਟਲੀ ਹੀ ਰੈਡੀ ਹੁੰਦਾ, ਛੇ ਹਜ਼ਾਰ, ਸੱਤ ਹਜ਼ਾਰ, ਅੱਠ ਹਜ਼ਾਰ ਹੈ ਨਾ, ਡਿਜ਼ਾਈਨ ਦੇ ਅਕੋਰਡਿੰਗ। ਜੇ ਤੁਹਾਡਾ ਡਿਜ਼ਾਈਨ ਭਾਰਾ ਜ਼ਿਆਦਾ ਹੈਗਾ, ਫਿਰ ਉਹ ਦੇਖੋ ਬਾਰਾਂ ਤੇਰਾਂ ਹਜ਼ਾਰ, ਪੰਦਰਾਂ ਹਜ਼ਾਰ ਰੇਂਜ ਵੀ ਚਲੀ ਜਾਂਦੀ ਹੈਗੀ। ਵੀਹ ਵੀਹ ਤੀਹ ਤੀਹ ਹਜ਼ਾਰ ਦੇ ਵੀ ਸੂਟ ਰੈਡੀ ਹੁੰਦੇ ਨੇ ਹੈਂਡ ਵਰਕ ਦੇ, ਐਸੀ ਗੱਲ ਨਹੀਂ ਹੈਗੀ, ਮਤਲਬ ਡਿਜ਼ਾਈਨ ਅਕੋਰਡਿੰਗ ਹੁੰਦੇ ਨੇਗੇ। ਤੁਸੀਂ ਮਸ਼ੀਨ ਵਰਕ ਦੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਉਹ ਵੀ ਕਰਵਾ ਸਕਦੇ ਹੋਗੇ। ਕੋਈ ਵੀ ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਰੈਡੀ ਕਰਵਾਉਣਾ ਹੈਗਾ ਤਾਂ ਆਪਣੇ ਕੋਲੋਂ ਜ਼ਰੂਰ ਤੁਸੀਂ ਇਹ ਸੂਟ ਰੈਡੀ ਕਰਵਾ ਸਕਦੇ ਹੋ। ਹਰ ਤਰ੍ਹਾਂ ਦੇ ਵਰਕਰ ਅਵੇਲੇਬਲ ਨੇਗੇ ਤੇ ਆਪਣੇ ਕੋਲੇ ਜਮਾਂ ਜਿਹੜਾ ਤੁਸੀਂ ਡਿਜ਼ਾਈਨ ਭੇਜੋਗੇ, ਆਪਾਂ ਸੇਮ ਤੁਹਾਨੂੰ ਡਿਟੋ ਸੂਟ ਰੈਡੀ ਕਰਕੇ ਦੇਵਾਂਗੇ। ਚਲੋ ਜੀ, ਵੀਡੀਓ ਜ਼ਿਆਦਾ ਲੰਬੀ ਹੋ ਗਈ ਫਿਰ ਕਹਿ ਕਈ ਭੈਣਾਂ ਮੈਨੂੰ ਮੈਸੇਜ ਕਰਦੀਆਂ ਹੁੰਦੀਆਂ ਨੇ ਵੀ ਤੁਸੀਂ ਬਾਹਲਾ ਜ਼ਿਆਦਾ ਬੋਲਦੇ ਹੋਗੇ, ਘੱਟ ਬੋਲਿਆ ਕਰੋ, ਘੱਟ ਬੋਲਿਆ ਕਰੋ। ਤੇ ਵੀਡੀਓ ਬਣਾਉਣ ਦਾ ਹੀ ਮਕਸਦ ਇਹ ਹੁੰਦਾ ਵੀ ਜਿਹੜੀਆਂ ਗੱਲਾਂ ਹੁੰਦੀਆਂ ਨੇ ਸਾਰੀਆਂ ਵੀਡੀਓ ਦੇ ਵਿੱਚ ਹੀ ਹੋ ਜਾਂਦੀਆਂ ਹੁੰਦੀਆਂ ਨੇਗੀਆਂ। ਕੋਈ ਵੀ ਗੱਲ ਹੁੰਦੀ ਹੈ, ਕਹਿਣੀ ਹੁੰਦੀ ਹੈ, ਮੈਂ ਤੁਹਾਨੂੰ ਦੱਸਣੀ ਹੁੰਦੀ ਹੈ ਨਾ, ਵੀਡੀਓ ਦੇ ਵਿੱਚ ਦੱਸ ਦਿੰਦੇ ਹੁੰਦੇ ਆਂਗੇ। ਚਲੋ ਜੀ, ਉਮੀਦ ਕਰਦੀ ਹਾਂ ਵੀਡੀਓ ਪਸੰਦ ਆਈ ਹੋਊਗੀ। Thank you ਸਾਰਿਆਂ ਦਾ ਤੇ ਤਹਿ ਦਿਲੋਂ ਧੰਨਵਾਦ, ਮੇਰੀ ਇੰਨੀ ਸਪੋਰਟ ਕੀਤੀ ਮੇਰੇ ਚੈਨਲ ਨੂੰ। ਅੱਗੇ ਵੀ ਇਦਾਂ ਹੀ ਸਪੋਰਟ ਕਰਦੇ ਰਹਿਓ ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।